ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਉੱਨੀਵੇਂ ਅਧਿਆਇ ਅਠਾਈ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਇਹਦੇ ਪਿੱਛੋਂ ਯਿਸੂ ਨੇ ਇਹ ਜਾਣ ਕੇ ਭਾਈ ਹੁਣ ਸਭੋ ਕੁਝ ਪੂਰਾ ਹੋ ਚੁੱਕਿਆ, ਲਿਖਤ ਦੇ ਸੰਪੂਰਨ ਹੋਣ ਲਈ ਆਖਿਆ, ਮੈਂ ਤਿਹਾਇਆ ਹਾਂ। ਪ੍ਰਭੂ ਯਿਸੂ ਮਸੀਹ ਨੇ ਆਪਣੇ ਇੱਕ ਦ੍ਰਿਸ਼ਟਾਂਤ ਵਿੱਚ ਦੱਸਿਆ ਸੀ ਕਿ ਜਦੋਂ ਇੱਕ ਅਮੀਰ ਆਦਮੀ ਨਰਕ ਦੇ ਵਿੱਚ ਤਸੀਹੇ ਝੱਲ ਰਿਹਾ ਸੀ, ਤਾਂ ਉਸਨੇ ਘੱਟੋ ਘੱਟ ਇੱਕ ਬੂੰਦ ਪਾਣੀ ਲੈਣਾ ਚਾਹਿਆ। ਜਦੋਂ ਪ੍ਰਭੂ ਯਿਸੂ ਮਸੀਹ ਨੇ ਸਾਰੇ ਮਨੁੱਖ ਜਾਤ ਲਈ ਸਲੀਬ ਤੇ ਨਰਕ ਦੇ ਤਸੀਹੇ ਝੱਲੇ, ਤਾਂ ਯਿਸੂ ਨੇ ਇਹ ਜਾਣਦਿਆਂ ਹੋਇਆਂ ਕਿ ਹੁਣ ਸਭੋ ਕੁਝ ਪੂਰਾ ਹੋ ਗਿਆ ਹੈ, ਤਾਂ ਜੋ ਪਵਿੱਤਰ ਬਾਣੀ ਵਿੱਚ ਜੋ ਕਿਹਾ ਗਿਆ ਹੈ ਉਹ ਪੂਰਾ ਹੋ ਸਕੇ, ਆਖਿਆ, ਮੈਂ ਤਿਹਾਇਆ ਹਾਂ। ਸਲੀਬ ਉੱਤੇ ਤਸੀਹੇ ਦੇਣ ਕਰਕੇ ਉਸ ਦੀ ਤਿਹਾ ਪਿਆਸ ਸਰੀਰਕ ਸੀ, ਪਰ ਉਸ ਦੀ ਪਿਆਸ ਆਤਮਿਕ ਵੀ ਸੀ। ਉਸ ਦਾ ਜਨਮ, ਉਸ ਦਾ ਜੀਵਨ, ਸੇਵਕਾਈ, ਪ੍ਰਚਾਰ, ਚਮਤਕਾਰ, ਸਲੀਬ ਦਾ ਜ਼ੁਲਮ, ਸਭ ਕੁਝ ਪਰਮੇਸ਼ਵਰ ਦੀ ਬਾਣੀ ਵਿੱਚ ਕੀਤੀਆਂ ਭਵਿੱਖਬਾਣੀ ਦੇ ਅਨੁਸਾਰ ਹੋਇਆ ਸੀ। ਹੁਣ ਵੀ ਜਦੋਂ ਉਸਨੇ ਆਖਿਆ ਕਿ ਮੈਂ ਤਿਹਾਇਆ ਹਾਂ, ਉਸਨੇ ਅਜਿਹਾ ਇਸ ਲਈ ਆਖਿਆ ਤਾਂ ਜੋ ਪਵਿੱਤਰ ਬਾਈਬਲ ਵਿੱਚ ਲਿਖਿਆ ਸ਼ਬਦ ਪੂਰਾ ਹੋ ਸਕੇ, ਜੋ ਅਸੀਂ ਜ਼ਬੂਰਾਂ ਦੀ ਪੋਥੀ ਉਨੱਤੀ ਉਹਦੇ ਇੱਕੀਵੀਂ ਆਇਤ ਵਿੱਚ ਇੱਦਾਂ ਪੜ੍ਹਦੇ ਹਾਂ, ਮੇਰੀ ਪਿਆਸ ਬੁਝਾਉਣ ਲਈ ਮੈਨੂੰ ਪੀਣ ਲਈ ਸਿਰਕਾ ਦਿੱਤਾ। ਉਹਦੀ ਆਤਮਿਕ ਪਿਆਸ ਸਿਰਕੇ ਨਾਲ ਨਹੀਂ ਬੁਝ ਸਕਦੀ ਸੀ, ਕਿਉਂਕਿ ਮਨੁੱਖ ਦੇ ਜੀਵਨ ਦੀ ਮੁਕਤੀ ਲਈ ਉਸ ਦੀ ਪਿਆਸ ਸੀ। ਇਹ ਪਿਆਸ ਉਦੋਂ ਹੀ ਬੁਝੇਗੀ ਜਦੋਂ ਕੋਈ ਵਿਅਕਤੀ ਉਸ ਵਿੱਚ ਵਿਸ਼ਵਾਸ ਦੁਆਰਾ ਉਸ ਦੇ ਬਲੀਦਾਨ ਵਿੱਚ ਅਤੇ ਉਸ ਦੇ ਪੂਰਨ ਉਤਥਾਨ, ਜੋ ਫਿਰ ਤੋਂ ਜੀ ਉੱਠਣਾ ਹੈ, ਉਹਦੇ ਵਿੱਚ ਮੁਕਤੀ ਪ੍ਰਾਪਤ ਕਰੇਗਾ। ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਰਾਹੀਂ ਤੁਸੀਂ ਵੀ ਬਚਾਏ ਜਾ ਸਕਦੇ ਹੋ। ਪਰਮੇਸ਼ਵਰ ਅੱਗੇ ਸਾਡੀ ਇਹੀ ਹੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਵਿਸ਼ਵਾਸ ਦੁਆਰਾ ਉਸ ਦੇ ਜਨਮ, ਜੀਵਨ, ਬਲੀਦਾਨ ਅਤੇ ਪੁਨਰੁੱਥਾਨ ਵਿੱਚ ਵਿਸ਼ਵਾਸ ਰਾਹੀਂ ਮੁਕਤੀ ਨੂੰ ਪ੍ਰਾਪਤ ਕਰੋ। ਪਰਮੇਸ਼ਵਰ ਦੇ ਨਾਮ ਦੀ ਮਹਿਮਾ ਹੋਵੇ।